ਵੀਰੋ, ਅੱਜ ਬਠਿੰਡੇ ਦੇ ਵਿੱਚ ਆਏ ਆ। ਜਿੰਨਾ ਪਿਆਰ, ਜਿੰਨਾ ਜੋਸ਼, ਜਿੰਨਾ ਦ੍ਰਿੜ ਇਰਾਦਾ ਤੁਸੀਂ ਦਿਖਾ ਰਹੇ ਹੋ, ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਸ ਜਨਮ 'ਚ ਇੰਨਾ ਪਿਆਰ ਮਿਲ ਗਿਆ। ਜੇ ਮੈਂ ਅਗਲੇ 7 ਜਨਮ ਹਰੇਕ ਸਾਹ ਬਾਅਦ ਵੀ ਧੰਨਵਾਦ ਕਰਦਾ ਰਵਾਂ ਤਾਂ ਵੀ ਕਰਜ਼ਾ ਨਹੀਂ ਲਾਹ ਸਕਦਾ ਮੈਂ। ਬੜੀ ਸ਼ਿੱਦਤ ਨਾਲ ਤੁਸੀਂ ਇੱਥੇ ਪਹੁੰਚੇ ਹੋ। ਗੁਰਮੀਤ ਸਿੰਘ ਜੀ ਖੁੱਡੀਆਂ ਤੁਹਾਡੇ ਕੈਂਡੀਡੇਟ ਨੇ। ਪਿਛਲੀ ਗੱਡੀ 'ਚ ਸਾਡੇ ਐਮਐਲਏ ਸਾਹਿਬਾਨ ਨੇ ਮਾਨਸਾ ਤੋਂ, ਤਲਵੰਡੀ ਤੋਂ, ਸਰਦੂਲਗੜ੍ਹ ਤੋਂ, ਬੁਢਲਾਡੇ ਤੋਂ, ਭੁੱਚੋ ਤੋਂ, ਦਿਹਾਤੀ ਤੋਂ, ਔਰ ਤੁਸੀਂ ਸਾਰੇ ਸਾਡੇ ਆਪਣੇ ਹੋ। ਮੈਂ ਆਮ ਤੌਰ ਤੇ ਚਾਹੇ ਗੁਜਰਾਤ ਜਾਵਾਂ, ਚਾਹੇ ਅਸਾਮ ਜਾਵਾਂ, ਮੈਂ 15 ਸਕਿੰਟ 20 ਸਕਿੰਟ ਲੋਕਾਂ ਨੂੰ ਦੇ ਦੇਣਾ ਹੁੰਦਾ ਭੜਾਸ ਕੱਢਣ ਵਾਸਤੇ। ਚੀਕਾਂ ਮਾਰ ਲਓ, ਨਾਰੇ ਲਾ ਲਓ, ਤਿੰਨ ਪੀੜ੍ਹੀਆਂ ਦੀ ਭੜਾਸ ਪਈ ਹੈ, ਮੈਂ ਮਾਈਕ ਤੁਹਾਡੇ ਵੱਲ ਨੂੰ ਕਰ ਦਿੰਨਾ। ਆਪਕਾ ਸਮੇਂ ਸ਼ੁਰੂ ਹੋਤਾ ਹੈ ਅਬ। ਕਿਉਂ ਰਾਜੂ? ਇਨਕਲਾਬ, ਇਨਕਲਾਬ। ਇਹਨਾਂ ਨੇ ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲ੍ਹਾ ਹੈ। ਵੀਰੋ, 4 ਜੂਨ ਨੂੰ ਕਿਲ੍ਹੇ ਢਹਿੰਦੇ ਦੇਖਿਓ ਤੁਸੀਂ। ਰਾਤ ਮੈਂ ਝਨੀਰ ਸੀ, ਝਨੀਰ ਵੀਰੋ, ਅੱਜ ਮੈਂ ਬੱਲੂਆਣੇ ਸੀ ਦਿਨੇ, ਅੱਜ ਤੁਹਾਡੇ ਕੋਲੇ ਆ, ਕੱਲ ਨੂੰ ਸਮਾਣੇ ਤੇ ਮਲੇਰਕੋਟਲੇ ਆ। ਮੇਰੇ ਵੀਰੋ, ਜਿੱਥੇ ਜਾਣਾ ਲੋਕ ਕਹਿੰਦੇ ਯਾਰ ਇਹੋ ਜਿਹਾ ਕੁਝ ਨਹੀਂ ਦੇਖਿਆ ਸੀ ਅਸੀਂ, ਤਾਂ ਇੰਨਾ ਨੇੜਿਓਂ ਮੁੱਖ ਮੰਤਰੀ ਨੂੰ ਨਹੀਂ ਦੇਖਿਆ ਸੀ, ਸਾਨੂੰ ਤਾਂ ਪਰੇ ਹੀ ਰੱਖਦੇ ਸੀ। ਵੀਰੋ, ਮੈਂ ਤੁਹਾਡਾ ਆਪਣਾ ਪੁੱਤ ਹਾਂ, ਮੈਂ ਤੁਹਾਡਾ ਭਤੀਜਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਹਾਂ। ਸੋ ਵੀਰੋ, ਮੈਨੂੰ ਦੂਰ ਨਹੀਂ ਰਹਿਣਾ ਆਉਂਦਾ। ਮੈਂ ਲੋਕਾਂ ਤੋਂ 2 ਦਿਨ ਦੂਰ ਰਹਿ ਲਾਂ, ਮੈਨੂੰ ਨਾ ਚਿੱਤ ਨੂੰ ਘਬਰਾਹਟ ਹੀ ਹੋਣ ਲੱਗ ਜਾਂਦੀ ਹੈ, ਕਿਉਂਕਿ ਮੈਂ ਲੋਕਾਂ ਦਾ ਬੰਦਾ, ਮੈਂ ਲੋਕਾਂ ਚੋਂ ਉੱਠਿਆ, ਮੈਂ ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਇਆ, ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਮੈਂ ਆਸ਼ਰ ਟਰੈਕਟਰਾਂ ਤੋਂ ਨਿਕਲਿਆ ਹੋਇਆ, ਮੈਂ ਇੱਕ ਬਲਦ ਵਾਲੇ ਰੇੜਿਆਂ ਚੋਂ ਨਿਕਲਿਆ ਹੋਇਆ। ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ। ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਨੇ, ਇਹਨਾਂ ਨੂੰ ਕੀ ਪਤਾ ਹੈ ਕਿ ਗਰੀਬੀ ਕੀ ਹੁੰਦੀ ਹੈ। ਮੈਨੂੰ ਪਤਾ ਹੈ। ਤੁਸੀਂ ਮੈਨੂੰ ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ।
ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ, ਜੀਜੇ, ਪੁੱਤ, ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ। 2 ਲੱਖ ਤੇ, 2 ਲੱਖ ਤੇ ਬੀਬਾ ਜੀ, 2 ਲੱਖ ਤੇ ਵਟਾ ਲੈ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ। ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ, ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ। ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀ ਐ। ਉਹ ਸਾਡੀਆਂ ਮਾਵਾਂ ਭੈਣਾਂ। ਸੋ ਵੀਰੋ, ਇਕੱਠੇ ਹੋ ਜਾਓ, ਮੈਂ ਤੁਹਾਡੇ ਨਾਲ ਆ। 4 ਜੂਨ ਨੂੰ 13-0 ਕਰ ਦੋ। ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ 13-0 ਦਾ, ਉਹ ਸੀ। 13-0 ਕਰ ਦੋ। ਉਹ ਤੋਂ ਬਾਅਦ ਆ ਸਰਕਾਰ ਦੇ ਜਿਹੜੇ 3 ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ ਲਿਓ। ਕਿਉਂ ਪੈਂਦੀ ਹੈ ਧੱਕ? ਇਹਨਾਂ ਨੇ ਆਪਦਾ ਹੀ ਰਾਜ ਸਮਝ ਲਿਆ ਸੀ, ਅਸੀਂ ਵੀ ਆਇਆ ਕਰਾਂਗੇ। ਕਿਵੇਂ? ਉਹ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਸੀ ਸਤੌਜ, ਉਹਨੇ ਆਮ ਲੋਕ ਇਕੱਠੇ ਕਰਨੇ ਸੀ। ਮੇਰੀ ਪਰਮਾਤਮਾ ਨੇ ਡਿਊਟੀ ਲਾਈ ਆ, ਜਾ ਆਮ ਲੋਕਾਂ 'ਚ ਜਾ, ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ, ਉਹਨਾਂ ਦੀ ਅੱਗ ਜਗਾ। ਜਾ ਕੇ 43,000 ਨੌਕਰੀਆਂ ਦੇਤੀਆਂ ਵੀਰੋ। ਥਰਮਲ ਪਲਾਂਟ ਆਹ ਥਰਮਲ ਪਲਾਂਟ ਤੁਹਾਡੇ ਵਾਲਾ ਬੰਦ ਕਰਤਾ, ਚਲੋ ਕੋਈ ਨਹੀਂ, ਇਹਨਾਂ ਨੇ ਬੰਦ ਕਰਤਾ। ਅਸੀਂ ਨਵਾਂ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਖਰੀਦ ਲਿਆ। ਇੱਥੇ ਆ ਜਿਹੜਾ ਥਰਮਲ ਪਲਾਂਟ ਹੈ, ਇਹ 1200 ਏਕੜ ਜਗ੍ਹਾ ਵੀਰੋ, ਤੁਹਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ, ਲੋਕ ਬਠਿੰਡੇ ਆ ਕੇ ਫੋਟੋਆਂ ਖਿਚਾਇਆ ਕਰਨਗੇ। ਬੜਾ ਗੁੱਸਾ ਹੈ, ਬੜਾ ਗੁੱਸਾ ਮੇਰੇ ਦਿਲ 'ਚ ਇਹਨਾਂ ਪ੍ਰਤੀ। ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠੇ ਹੋਏ, ਤੁਹਾਡੇ ਖੂਨ ਨਾਲ ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ, ਤੇ ਜਿਹੜਾ ਸੀਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ। ਆਮ ਲੋਕਾਂ ਦੇ ਖੂਨ ਨਾਲ ਮਹਿਲ ਉਸਾਰੇ ਨੇ। ਬਸ ਉਹਦਾ ਮੈਂ ਕਾਗਜ਼ ਉਹਦੇ ਭਾਲ ਲਏ, ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦਾ ਅਲੱਗ ਪੂਲ ਹੈ, ਸਵਿਮਿੰਗ। 7 ਲੱਖ ਰੁਪਇਆ ਇੱਕ ਰਾਤ ਦਾ ਕਿਰਾਇਆ ਹੈ। 7 ਲੱਖ ਰੁਪਈਆ ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ 7 ਲੱਖ ਕਮਾਉਂਦੇ ਦੀ। ਆਪਾਂ ਇਕੱਠੇ 20,000 ਰੁਪਈਆ ਨਹੀਂ ਦੇਖਿਆ ਗਰੀਬਾਂ ਨੇ, ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ। ਹੁਣ ਕਾਗਜ਼ ਥਿਆ ਗਏ ਉਹਦੇ, ਬਿਜਲੀਆਂ ਬੁਜਲੀਆਂ ਮਾਫ ਕਰਾ ਰੱਖੀਆਂ ਸਾਰੀਆਂ ਹੀ। ਹੁਣ ਕਾਗਜ਼ ਥਿਆ ਗਏ ਸਤੌਜ ਵਾਲੇ ਨੂੰ। ਹੁਣ ਤੁਸੀਂ ਦੇਖਿਓ, ਉੱਥੇ ਆਪਾਂ ਸਕੂਲ ਬਣਾ ਦੇਣਾ। ਔਰ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਆਪਾਂ। ਉਹ ਸਕੂਲ ਦੀ ਪ੍ਰਮੋਸ਼ਨ ਕਰਾਂਗੇ, ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ। ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰ, ਦੇਖਿਆ ਜਾਓ ਤੁਸੀਂ। ਇਹਨਾਂ ਨੇ ਸਮਝਿਆ ਕੀ ਹੈ? ਪੰਜਾਬ ਨੂੰ ਆਪਦੀ ਪ੍ਰਾਪਰਟੀ ਸਮਝ ਲਿਆ? ਇਹਨਾਂ ਦੇ ਬਾਪ ਦੀ ਜ਼ਗੀਰ ਹੈ? ਲੈ ਜਾਣਗੇ ਨਾਲ। ਸਾਨੂੰ ਮਲੰਗ ਦੱਸਦੇ ਆ ਇਹ ਕਿ ਆਮ ਆਦਮੀ ਪਾਰਟੀ ਵਾਲੇ ਤਾਂ ਮਲੰਗ ਨੇ। ਹਾਂ ਭਾਈ, ਮਲੰਗ ਆ। ਉਹ ਭਾਈ, ਤੁਸੀਂ ਰਜਵਾੜੇ ਬਣ ਕੇ ਲੁੱਟ ਕੇ, ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਪਰ ਜਦੋਂ ਮਲੰਗ ਕਿਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣ, ਫਿਰ ਮਿੱਤਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ ਫਿਰ। ਸੋ ਬਠਿੰਡੇ ਆਇਓ, ਪਹਿਲਾਂ ਸ਼ਹਿਰ ਤੁਸੀਂ ਝਾੜੂ ਚਲਾਇਆ, ਇਸ ਵਾਰ ਲੋਕ ਸਭਾ ਝਾੜੂ ਚਲਾ ਦਿਓ। 9 ਦੇ 9 ਐਮਐਲਏ ਆਪਣੇ ਨੇ। ਮੇਰੇ ਵੀਰੋ, ਮੈਨੂੰ ਪੱਤਰਕਾਰ ਕਹਿੰਦੇ, आपने लुधियाना, अपना पंजाब में और दिल्ली में ये बीजेपी की आंधी को कैसे रोका? ਮੈਂ ਕਿਹਾ ਇਹ 'ਚ ਕਿਹੜੀ ਵੱਡੀ ਗੱਲ ਆਈ? मैं कहते, बताइए कैसे रोका दिल्ली और पंजाब में?